ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਭਾਵਨਾ। ਇਨਕਮ ਟੈਕਸ ਨਾਲ ਜੁੜੀ ਖਬਰ ਤੁਹਾਨੂੰ ਦੱਸਣ ਜਾ ਰਹੀ। ਇਨਕਮ ਟੈਕਸ ਦੇ ਨਾਲ ਜੁੜੇ ਕਈ ਬਦਲਾਵ ਹੋਣ ਜਾ ਰਹੇ ਨੇ ਤੇ ਅਕਤੂਬਰ ਦੇ ਮਹੀਨੇ 1 ਅਕਤੂਬਰ ਤੋਂ ਇਹਨਾਂ ਦੇ ਵਿੱਚ ਬਦਲਾਅ ਕੀਤਾ ਜਾਵੇਗਾ। ਪੂਰੀ ਖਬਰ ਅਸੀਂ ਤੁਹਾਨੂੰ ਦੱਸਦੇ ਨੇ ਕਿ ਕਿਹਨਾਂ ਨਿਯਮ ਜਿਹੜੇ, ਕਿਹੜੇ ਨਿਯਮ ਨੇ, ਉਹ 6 ਨਿਯਮ ਨੇ ਜਿਨ੍ਹਾਂ ਦੇ ਵਿੱਚ ਵੱਡੇ
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਬਦਲਾਅ ਜਿਹੜੇ ਹੋਣ ਜਾ ਰਹੇ ਨੇ, 1 ਅਕਤੂਬਰ ਤੋਂ ਇਹ ਬਦਲਾਵ ਜਿਹੜੇ ਹੋਣਗੇ। ਪੂਰੀ ਖਬਰ ਤੁਹਾਨੂੰ ਜਿਹੜੀ ਆ ਉਹ ਅਸੀਂ ਦੱਸਾਂਗੇ। ਇਨਕਮ ਟੈਕਸ ਨਾਲ ਜੁੜੇ ਕਈ ਬਦਲਾਅ ਅਗਲੇ ਮਹੀਨੇ ਯਾਨੀ 1 ਅਕਤੂਬਰ ਤੋਂ ਹੋਣ ਜਾ ਰਹੇ ਨੇ। ਬਜਟ 2024 ਦੇ ਵਿੱਚ ਆਧਾਰ ਕਾਰਡ, STT, TDS ਦਰ, ਡਾਇਰੈਕਟ ਟੈਕਸ ਵਿਵਾਦ ਸੇ ਵਿਸ਼ਵਾਸ ਸਕੀਮ 2024 ਦੇ ਵਿੱਚ ਵੀ ਕੁਝ ਬਦਲਾਅ ਜਿਹੜੇ ਉਹ ਕੀਤੇ ਗਏ ਸਨ। ਵਿੱਤ ਬਿੱਲ ਵਿੱਚ ਪ੍ਰਸਤਾਵਿਤ ਬਦਲਾਅ ਪਾਸ ਕੀਤੇ ਗਏ ਸਨ ਤੇ ਹੁਣ ਇਹ ਬਦਲਾਅ ਜਿਹੜੇ 1 ਅਕਤੂਬਰ ਤੋਂ ਲਾਗੂ ਹੋਣ ਜਾ ਰਹੇ ਨੇ। ਪਹਿਲਾਂ ਗੱਲ ਕਰ ਲੈਂਦੇ ਆ STT ਦੀ ਤੇ ਫਿਰ ਕਰਦੇ ਆ ਆਧਾਰ ਕਾਰਡ ਦੀ ਤੇ ਫਿਰ ਕਰਦੇ ਆ ਸ਼ੇਅਰ ਦੀ ਖਰੀਦਦਾਰੀ ਦੀ। ਪਹਿਲਾਂ ਆਧਾਰ ਦੀ ਗੱਲ ਲੈਂਦੇ ਆ ਗੱਲ। ਆਧਾਰ ਐਨਰੋਲਮੈਂਟ ID ਦੀ ਵਰਤੋਂ ਹੁਣ ਪੈਨ ਕਾਰਡ ਲਈ ਅਰਜ਼ੀ ਦੇਣ ਜਾਂ ਇਨਕਮ ਟੈਕਸ ਰਿਟਰਨ ਫਾਈਲ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਨਿਯਮ 1 ਅਕਤੂਬਰ ਤੋਂ ਲਾਗੂ ਹੋਵੇਗਾ। ਸਰਕਾਰ ਅਜਿਹਾ ਪੈਨ ਕਾਰਡ ਦੀ ਦੁਰਵਰਤੋਂ ਨੂੰ ਰੋਕਣ ਲਈ ਕਰ ਰਹੀ ਹੈ। ਦੂਸਰੀ ਗੱਲ ਕਰ ਲੈਂਦੇ ਆ STT ਦੀ। ਬਜਟ 2024 ਨੇ ਫਿਊਚਰਜ਼ ਅਤੇ ਵਿਕਲਪਾਂ ਯਾਨੀ ਕਿ FO ਤੇ ਪ੍ਰਤੀਭੂਤੀ ਟ੍ਰਾਂਜੈਕਸ਼ਨ ਟੈਕਸ STT ਨੂੰ ਕ੍ਰਮਵਾਰ 0.02% ਅਤੇ 0.1% ਵਧਾ ਦਿੱਤੀ ਹੈ। ਨਾਲ ਹੀ ਸ਼ੇਅਰ ਬਾਈਬੈਕ ਤੋਂ ਪ੍ਰਾਪਤ ਆਮਦਨ ਲਾਭਪਾਤਰੀਆਂ ਲਈ ਟੈਕਸ ਯੋਗ ਹੋਵੇਗੀ। ਇਹ ਬਦਲਾਅ 1 ਅਕਤੂਬਰ 2024 ਤੋਂ ਲਾਗੂ ਹੋਵੇਗਾ। ਇਸੇ ਤਰ੍ਹਾਂ ਹੀ 6 ਨਿਯਮ ਜਿਹੜੇ ਆ ਉਹਨਾਂ ਦੇ ਵਿੱਚ ਬਦਲਾਅ ਕੀਤਾ ਗਿਆ। ਸ਼ੇਅਰ ਦੀ ਜਿਹੜੀ ਖਰੀਦਦਾਰੀ ਆ ਉਹਨਾਂ ਦੇ ਵਿੱਚ ਦੱਸ ਦਿੰਦੇ ਹਾਂ ਕਿਹੜੇ ਬਦਲਾਅ ਆ। ਸ਼ੇਅਰ ਦੀ ਖਰੀਦਦਾਰੀ 1 ਅਕਤੂਬਰ ਤੋਂ ਸ਼ੇਅਰ ਧਾਰਕ ਪੱਧਰ ਤੇ ਟੈਕਸ ਦੇ ਅਧੀਨ ਹੋਵੇਗੀ। ਇਸ ਨਾਲ ਨਿਵੇਸ਼ਕਾਂ ਤੇ ਟੈਕਸ ਦਾ ਬੋਝ ਪਵੇਗਾ। ਇਸ ਤੋਂ ਇਲਾਵਾ ਇਹ ਕਿਸੇ ਵੀ ਪੂੰਜੀ ਲਾਭ ਜਾਂ ਘਾਟੇ ਦੀ ਗਣਨਾ ਕਰਦੇ ਸਮੇਂ ਇਹਨਾਂ ਸ਼ੇਅਰ ਦੀ ਪ੍ਰਾਪਤੀ ਲਾਗਤ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਚੌਥੀ ਗੱਲ ਕਰਨੀ ਫਲੋਟਿੰਗ ਰੇਟ ਬੈਂਡ TDS। Budget 2024 ਦੇ ਵਿੱਚ ਇਹ ਘੋਸ਼ਣਾ ਕੀਤੀ ਗਈ ਹੈ ਕਿ 1 ਅਕਤੂਬਰ 2024 ਤੋਂ ਫਲੋਟਿੰਗ ਰੇਟ ਬੈਂਡਾਂ ਸਮੇਤ ਖਾਸ ਕੇਂਦਰੀ ਅਤੇ ਰਾਜ ਸਰਕਾਰ ਤੋਂ ਇਹ 10% ਦੀ ਦਰ ਨਾਲ ਸਰੋਤ ਤੇ ਟੈਕਸ ਕੱਟਿਆ ਜਾਵੇਗਾ, TDS। ਤੇ ਇਸ ਤੋਂ ਬਾਅਦ ਇਹ ਸਾਰੇ ਜਿਹੜੇ ਨਿਯਮ ਨੇ 1 ਅਕਤੂਬਰ ਤੋਂ ਲਾਗੂ ਹੋਣ ਜਾ ਰਹੇ ਨੇ। ਇਨਕਮ ਟੈਕਸ ਨਾਲ ਜੁੜੇ ਕਈ ਬਦਲਾਅ ਜਿਹੜੇ ਆ ਅਗਲੇ ਮਹੀਨੇ ਯਾਨੀ ਕਿ 1 ਅਕਤੂਬਰ ਤੋਂ ਹੋਣ ਜਾ ਰਹੇ ਨੇ। ਬਜਟ 2024 ਦੇ ਵਿੱਚ ਆਧਾਰ ਕਾਰਡ STT TDS ਦਰ, ਡਾਇਰੈਕਟ ਟੈਕਸ ਵਿਵਾਦ ਸੇ ਵਿਸ਼ਵਾਸ ਸਕੀਮ 2024 ਦੇ ਕੁਝ ਬਦਲਾਅ ਜਿਹੜੇ ਆ ਉਹ ਕੀਤੇ ਗਏ ਨੇ। ਆਧਾਰ ਇਨਰੋਲਮੈਂਟ ID ਦੀ ਵਰਤੋਂ ਹੁਣ ਪੈਨ ਕਾਰਡ ਦੀ ਅਰਜ਼ੀ ਦੇਣ ਜਾਂ ਇਨਕਮ ਟੈਕਸ ਰਿਟਰਨ ਫਾਈਲ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਨਿਯਮ 1 ਅਕਤੂਬਰ ਤੋਂ ਲਾਗੂ ਹੋਵੇਗਾ। ਸਰਕਾਰ ਅਜਿਹਾ ਪੈਨ ਕਾਰਡ ਦੀ ਦੁਰਵਰਤੋਂ ਰੋਕਣ ਲਈ ਕਰ ਰਹੀ ਹੈ ਤੇ 6 ਨਿਯਮ ਜਿਹੜੇ ਨੇ ਉਹਨਾਂ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ ਤੇ 1 ਅਕਤੂਬਰ ਤੋਂ ਇਹ ਵੱਡੇ ਬਦਲਾਅ ਜਿਹੜੇ ਹੋਣਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।